ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਲਾਪੁਰ ਦੋਨਾ ਵਿੱਚ ਪੰਜਵਾਂ ਕਬੱਡੀ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਯਾਦਗਾਰੀ ਹੋ ਨਿਬੜਿਆ। ਟੂਰਨਾਮੈਂਟ ਵਿੱਚ ਪੁੱਜੇ ਰਾਜ ਸਭਾ ਮੈਂਬਰ ਤੇ ਵਾਤਾਵਰਨ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਟੂਰਨਾਮੈਂਟ ਦੀ ਸਫਲਤਾ ਲਈ ਆਪਣਾ ਬੇਸ਼ਕੀਮਤੀ ਯੋਗਦਾਨ ਪਾਇਆ। ਉਹਨਾਂ ਦਾ ਕਹਿਣਾ ਹੈ ਕਿ ਖੇਡਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਦੀਆਂ ਹਨ, ਕਿਉਂਕਿ ਜਿਨ੍ਹਾਂ ਨੂੰ ਸ਼ੌਕ ਪੈ ਜਾਵੇ ਉਹ ਕਦੇ ਵੀ ਮਾੜੇ ਪਾਸੇ ਵੱਲ ਨਹੀਂ ਲੱਗਦਾ। ਟੂਰਨਾਮੈਂਟ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕ ਕਮਲਜੀਤ ਸਿੰਘ ਦਾ ਕਹਿਣਾ ਹੈ ਕਿ ਇਸ ਕਬੱਡੀ ਟੂਰਨਾਮੈਂਟ ਨੂੰ ਉਹ ਕਾਰਗਿਲ ਸ਼ਹੀਦ ਸਰਦਾਰ ਬਲਦੇਵ ਸਿੰਘ ਦੀ ਯਾਦ ਦੇ ਵਿੱਚ ਹਰ ਸਾਲ ਕਰਵਾਉਂਦੇ ਹਨ। ਉਹਨਾਂ ਦਾ ਮਕਸਦ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਨਾ ਹੈ ਤੇ ਨਸ਼ਿਆਂ ਤੋਂ ਦੂਰ ਰੱਖਣ ਦਾ ਹੈ।
ਸਾਲਾਪੁਰ ਦੋਨਾਂ ਦੇ ਵਿੱਚ ਇਹ ਟੂਰਨਾਮੈਂਟ ਹੋਇਆ, ਸੋ ਬਹੁਤ ਖੁਸ਼ੀ ਦੀ ਗੱਲ ਆ। ਜਿੱਥੇ ਖੇਡਾਂ ਹੁੰਦੀਆਂ ਉੱਥੇ ਤੰਦਰੁਸਤੀ ਆਉਂਦੀ ਤੇ ਨੌਜਵਾਨ ਜਿਹੜੇ ਹੈ ਉਹ ਨਸ਼ਿਆਂ ਤੋਂ ਵੀ ਬਚਦੇ ਆ। ਅੱਜ ਇਹ ਪਿੰਡ ਬਹੁਤ ਹੀ ਟਿੱਬਿਆਂ ਦੇ ਵਿੱਚ ਘਿਰਿਆ ਹੋਇਆ ਸੀ। ਅੱਜ ਗੁਰੂ ਪਾਤਸ਼ਾਹ ਨੇ ਇਸ ਇਲਾਕੇ ਦੇ ਵਿੱਚ ਰੌਣਕਾਂ ਲੱਗੀਆਂ। ਸਾਨੂੰ ਸਾਰੇ ਖਿਡਾਰੀਆਂ ਨੂੰ, ਸਾਰੇ ਪ੍ਰਮੋਟਰਾਂ ਨੂੰ, ਸਾਰੇ ਸਪੋਰਟਰਾਂ ਨੂੰ ਤੇ ਇਸ ਸਮਾਗਮ ਦੇ ਵਿੱਚ ਸਾਰੇ ਆਏ ਵੀਰਾਂ ਨੂੰ ਦਿਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਕਿ ਨਗਰ
ਜਿਹੜਾ ਲਾਈਵ ਦੇ ਦਿੱਕਤ ਆ ਰਹੀ ਹੈ, ਸਾਡੇ ਭਰਾ ਕਰ ਰਹੇ ਆ।
ਕਿਉਂਕਿ ਜਿਹੜੇ ਇਹ ਖੇਡਾਂ, ਜੇਕਰ ਖੇਡਾਂ ਵੱਲ
ਮੇਰੇ
ਤੇ ਉਹ ਨਸ਼ਿਆਂ ਤੋਂ ਆਪਣੇ ਆਪ ਦੂਰ ਜਾਣਗੇ, ਕਿਉਂਕਿ ਜਿਨ੍ਹਾਂ ਨੂੰ ਸਿਹਤ ਦਾ ਸ਼ੌਂਕ ਪੈ ਜਾਂਦਾ ਉਹ ਫਿਰ ਮਾੜੇ ਪਾਸੇ ਨਹੀਂ ਲੱਗਦਾ। ਇਹ ਖੇਡਾਂ ਹੀ ਇੱਕ ਸਾਨੂੰ ਜਿਹੜੀ ਹੈ ਨਸ਼ਿਆਂ ਤੋਂ ਦੂਰ ਲਿਜਾ ਸਕਦੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਪਿੰਡ ਸ਼ਾਲਾਪੁਰ ਦੋਨਾ ਵਿਖੇ ਕਾਰਗਿਲ ਸ਼ਹੀਦ ਸਰਦਾਰ ਬਲਦੇਵ ਸਿੰਘ ਜੋ ਨਾਇਕ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਸਪੋਰਟਸ ਕਲੱਬ ਵੱਲੋਂ ਜਿਹੜਾ ਹੈਗਾ ਇਹ ਪੰਜਵਾਂ ਜਿਹੜਾ ਕਬੱਡੀ ਮੈਚ ਕਰਾਇਆ ਜਾ ਰਿਹਾ ਤੇ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਇੱਥੇ ਇਹ ਵੱਡੇ ਤੋਂ ਵੱਡੇ ਜਿਹੜੇ ਜ਼ਿਆਦਾ ਮਸ਼ਹੂਰ ਖਿਡਾਰੀ ਨੇ ਪੰਜਾਬ ਦੇ, ਚਾਹੇ ਪੂਰੇ ਭਾਰਤ ਦੇਸ਼ ਦੇ, ਉਹ ਇੱਥੇ ਆਏ ਹੋਏ ਨੇ, ਕਬੱਡੀ ਖੇਡ ਰਹੇ ਨੇ। ਤੇ ਮੈਂ ਇਹ ਸੁਭਾਗਾ ਸਮਝਦਾ ਕਿ ਇਸ ਪਿੰਡ ਦੇ ਵਿੱਚ ਇਹ ਨਸ਼ਿਆਂ ਨੂੰ ਦੂਰ ਕਰਨ ਦੇ ਲਈ ਇਹ ਜਿਹੜਾ ਕਿ ਬਹੁਤ ਸੋਹਣਾ ਉਪਰਾਲਾ ਹੈਗਾ ਆ ਸ਼ਹੀਦਾਂ ਦੇ ਨਾਮ ਦੇ ਉੱਤੇ, ਇਹ ਜਿਹੜਾ ਬੱਚਿਆਂ ਨੂੰ ਔਰ ਸਾਡੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਪੰਜਾਬ ਸਰਕਾਰ ਜਿਵੇਂ ਇਹ ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੀ ਹੈ, ਉਸ ਦੇ ਮੁਤਲਕ ਹੀ ਜਿਹੜਾ ਹੈਗਾ ਪਿੰਡ ਦੇ ਪਿੰਡ ਦੇ ਵਿੱਚ ਇਹ ਜਿਹੜਾ ਕਾਰਜ ਹੋਣਾ ਚਾਹੀਦਾ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਜੋ ਸਹੂਲਤਾਂ ਇਹ ਮੁਹੱਈਆ ਜੇ ਇਹ ਡਿਮਾਂਡ ਰੱਖਣਗੇ, ਅਸੀਂ ਉਹਨਾਂ ਨੂੰ ਵੀ ਮੁਹੱਈਆ ਕਰਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਕਰਮਜੀਤ ਸਿੰਘ ਦਾ ਜੋ ਇਸ ਸਪੋਰਟਸ ਕਲੱਬ ਨੂੰ ਦੇਖ ਰਹੇ ਨੇ ਜੀ।
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਤੁਸੀਂ ਜਿਹੜਾ ਹੈਗਾ ਆ ਉਹ ਖੇਡਾਂ ਦੇ ਵਿੱਚ ਰੁਚੀ ਦਿਖਾਓ, ਕਿਉਂਕਿ ਇਹ ਇੱਕ ਤਾਂ ਹੁੰਦੀ ਆ ਪੜ੍ਹਾਈ ਲਿਖਾਈ, ਉਸ ਤੋਂ ਬਾਅਦ ਜਿਹੜੀਆਂ ਖੇਡਾਂ, ਇਹਨਾਂ ਦੋਨਾਂ ਦੇ ਵਿੱਚ ਤੁਸੀਂ ਇੱਕ ਦੇ ਵਿੱਚ ਵੀ ਕਿਤੇ ਮਹਾਰਤ ਹਾਸਲ ਕਰ ਲਓਗੇ ਤੇ ਦੇਸ਼ ਦਾ ਨਾਮ ਰੋਸ਼ਨ ਕਰੋਗੇ। ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਕਬੱਡੀ ਚਾਹੇ ਹੋਰ ਵੀ ਕਿਸੇ ਸਪੋਰਟਸ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਜਿਹੜਾ ਹੈਗਾ ਉੱਥੇ ਖੇਡਾਂ ਦੇ ਵਿੱਚ ਰੁਚੀ ਪੈਦਾ ਕਰਕੇ ਤੇ ਇਹ ਖੇਡਾਂ ਨੂੰ ਪ੍ਰਮੋਟ ਕਰੋ ਤਾਂ ਕਿ ਤੁਹਾਡਾ ਜੀਵਨ ਵੀ ਹੋਰ ਜ਼ਿਆਦਾ ਵਧੀਆ ਹੋ ਸਕੇ।